ਚਾਣਕਿਆ ਨੀਤੀ, ਮੈਂ ਇੱਕ ਚਾਣਕਿਆ ਦਾ ਤੁਹਾਨੂੰ ਕਿੱਸਾ ਸੁਣਾਉਣਾ ਕਿ ਇਹ ਮਾਰਦੇ ਕਿਵੇਂ ਆ, ਮਿੱਠਾ ਜ਼ਹਿਰ ਕਿਵੇਂ ਦੇਈਦਾ, ਕਿਉਂਕਿ ਜ਼ਹਿਰ ਸਿੱਧਾ ਤੇ ਨਹੀਂ ਦਿੱਤਾ ਜਾਂਦਾ, ਫਿਰ ਦੋਸ਼ ਲੱਗਦਾ ਇੱਕ ਤੇ ਸਿੱਧਾ ਜ਼ਹਿਰ ਦੇਣ ਦੇ ਨਾਲ, ਤੇ ਉਸ ਦੋਸ਼ ਤੋਂ ਬਚਣ ਵਾਸਤੇ ਉਹਨੂੰ ਮਤਲਬ ਮਿੱਠੇ 'ਚ ਪਾ ਕੇ ਖਵਾਇਆ ਜਾਂਦਾ, ਜਿਹੜਾ ਸਿੱਖਾਂ ਨੂੰ ਇਹ ਅਖੌਤੀ ਦਸ਼ਮ ਗ੍ਰੰਥ ਦੇ ਜਿਹੜੇ ਨਾਮ ਥੱਲੇ ਮਿੱਠਾ ਜ਼ਹਿਰ ਦਿੱਤਾ ਜਾ ਰਿਹਾ। ਉਹ ਮੈਂ ਕਥਾ ਸੁਣਾਉਣਾ ਤੁਹਾਨੂੰ। ਇੱਕ ਜਿਹੜਾ ਚਾਣਕਿਆ ਸੀ, ਚਾਣਕਿਆ ਨੀਤੀ ਘਾੜਾ ਸੀ, ਜਿਹੜੀ ਚਾਣਕਿਆ ਨੀਤੀ ਹੈ ਜਿਹਨੇ ਲਿਖੀ ਸੀ ਕਿਤਾਬ, ਉਹ ਇੱਕ ਵਾਰੀ ਨਾ ਤੁਰਦਾ ਜਾ ਰਿਹਾ ਸੀ ਰਸਤੇ ਦੇ ਵਿੱਚ, ਤੇ ਜਾਂਦੇ ਜਾਂਦੇ ਰਸਤੇ ਦੇ ਵਿੱਚ ਉਹਦੇ ਇੱਕ ਬੇਰੀ ਦਾ ਕੰਡਾ ਵੱਜਾ ਪੈਰ ਦੇ ਵਿੱਚ, ਤੇ ਪੈਰ ਦਾ ਕੰਡਾ ਉਹਨੇ ਖੜ ਕੇ ਬੇਰੀ ਵੱਲ ਇੱਦਾਂ ਦੇਖਿਆ ਤੇ ਕੰਡਾ ਕੱਢਿਆ ਪੈਰ ਚੋਂ ਤੇ ਉੱਦਾਂ ਹੀ ਜਲਿਆ ਭੁੱਜਿਆ ਜਿਹਾ ਉਹ ਘਰ ਚੱਲ ਗਿਆ। ਤੇ ਘਰ ਜਾ ਕੇ ਉਹਨੇ ਇੱਕ ਬਾਲਟੀ ਭਰੀ ਪਾਣੀ ਦੀ, ਪਾਣੀ ਦੀ ਬਾਲਟੀ ਭਰ ਕੇ ਉਹਦੇ ਵਿੱਚ ਵਾਹਵਾ ਸਾਰੀ ਮਿਸ਼ਰੀ ਘੋਲੀ ਤੇ ਘੋਲ ਕੇ ਫਿਰ ਚਲਾ ਗਿਆ ਉੱਥੇ ਹੀ ਜਾ ਕੇ ਉਹ ਬੇਰੀ ਦੀ ਜੜ ਦੇ ਵਿੱਚ ਪਾਤਾ ਉਹਨੇ ਪਾਣੀ। ਤੇ ਉਹ ਡੇਲੀ ਪਾਣੀ ਪਾਇਆ ਕਰੇ, ਲਿਆ ਕੇ ਬਾਲਟੀ ਭਰ ਕੇ ਮਿਸ਼ਰੀ ਘੋਲ ਕੇ ਉਹ ਬੇਰੀ ਦੀ ਜੜ ਦੇ ਵਿੱਚ ਪਾਇਆ ਕਰੇ। ਉੱਥੇ ਇੱਕ ਕੋਈ ਖੇਤ ਦੇ ਵਿੱਚ ਕਿਸਾਨ ਜਿਹੜਾ ਆਪਣੀ ਜ਼ਮੀਨ ਵਾਹੁੰਦਾ ਹੁੰਦਾ ਸੀ, ਜੋ ਫਸਲਵਾੜੀ ਦੇਖਦਾ ਸੀ, ਉਹ ਡੇਲੀ ਮਤਲਬ ਉਹਨੂੰ ਚਾਣਕਿਆ ਨੂੰ ਦੇਖਦਾ ਸੀ ਵੀ ਇਹ ਚਾਣਕਿਆ, ਕਿਉਂਕਿ ਖਾਸ ਬੰਦਾ ਸੀ, ਨੀਤੀ ਘਾੜਾ ਸੀ ਬੰਦਾ, ਵੀ ਇਹ ਚਾਣਕਿਆ ਜੀ ਕੀ ਕਰਦੇ ਨੇ, ਡੇਲੀ ਲਿਆ ਕੇ ਐਡੇ ਵੱਡੇ ਦਰਖਤ ਨੂੰ ਪਾਣੀ ਪਾਉਂਦੇ ਆ, ਵੀ ਇਹਨੂੰ ਪਾਣੀ ਪਾਉਣ ਦੀ ਤੇ ਲੋੜ ਨਹੀਂ, ਛੋਟੇ ਪੌਦੇ ਨੂੰ ਪਾਣੀ ਪਾਉਣ ਦੀ ਲੋੜ ਹੁੰਦੀ ਆ। ਤੇ ਇੱਕ ਦਿਨ ਉਹਨੇ ਜਿਹੜਾ ਨਾ ਹੌਸਲਾ ਜਿਹਾ ਕਰਕੇ ਚਾਣਕਿਆ ਨੂੰ ਪੁੱਛ ਲਿਆ ਵੀ ਇਹ ਚਾਣਕਿਆ ਸਾਹਿਬ, ਮੈਂ ਤੁਹਾਨੂੰ ਡੇਲੀ ਦੇਖਦਾ ਵੀ ਤੁਸੀਂ ਆ ਕੇ ਇਸ ਐਡੇ ਵੱਡੇ ਦਰਖਤ ਦੀ ਜੜ ਦੇ ਵਿੱਚ ਪਾਣੀ ਪਾਉਂਦੇ ਹੋ, ਕੀ ਚੱਕਰ ਕੀ ਹੈ? ਇਹ ਐਡੇ ਵੱਡੇ ਦਰਖਤ ਨੂੰ ਤੇ ਪਾਣੀ ਦੀ ਲੋੜ ਨਹੀਂ, ਇਹ ਤੇ ਆਪੇ ਹੀ ਧਰਤੀ ਦੇ ਵਿੱਚੋਂ ਪਾਣੀ ਖਿੱਚ ਲੈਂਦੇ ਹੁੰਦੇ ਆ। ਉਹਨੇ ਚਾਣਕਿਆ ਨੇ ਕਿਹਾ, ਕਹਿੰਦਾ ਹਾਂ ਬਈ ਇਹਦਾ ਕਹਿੰਦੇ ਮੇਰਾ ਨਾ ਕੰਡਾ ਵੱਜਾ ਸੀ ਪੈਰ ਦੇ ਵਿੱਚ। ਤੇ ਉਹ ਕਿਸਾਨ ਕਹਿੰਦਾ, ਉਹ ਚਾਣਕਿਆ ਕਹਿੰਦਾ ਮੇਰੇ ਕੰਡਾ ਵੱਜਾ ਸੀ ਪੈਰ ਦੇ ਵਿੱਚ ਵੀ ਤਾਂ ਕਰਕੇ ਮੈਂ ਇਹਦੀ ਜੜ 'ਚ ਨਾ ਮਿੱਠਾ ਪਾਣੀ ਪਾਉਂਦਾ, ਮਿਸ਼ਰੀ ਘੋਲ ਕੇ ਮਿੱਠਾ ਪਾਣੀ ਪਾਉਂਦਾ। ਉਹ ਕਿਸਾਨ ਕਹਿੰਦਾ ਵੀ ਫਿਰ ਇਹਦੇ ਨਾਲ ਕਿਹੜਾ ਵੀ ਜਿਹੜੇ ਆ ਇਹਦੇ ਕੰਡੇ ਮਿੱਠੇ ਹੋ ਜਾਣੇ ਆ, ਵੀ ਫਿਰ ਦਰਦ ਨਹੀਂ ਹੋਣਾ ਜਾਂ ਕੰਡੇ ਲੱਗਣੋਂ ਹਟ ਜਾਣੇ ਆ, ਵੀ ਇਹਦਾ ਕੀ, ਇਹਦੇ ਪਿੱਛੇ ਮਕਸਦ ਕੀ ਆ? ਕਹਿੰਦਾ ਵੀ ਇਹਦਾ ਕੰਡਾ ਵੱਜਾ ਸੀ, ਮੇਰੇ ਦਰਦ ਬੜਾ ਹੋਇਆ ਜਦੋਂ ਕੰਡਾ ਵੱਜਾ ਸੀ, ਵੀ ਮੈਂ ਮਿੱਠਾ ਪਾਣੀ ਇਹਦੀ ਜੜ 'ਚ ਇਸ ਕਰਕੇ ਪਾਉਂਦਾ ਵੀ ਮੈਂ ਮਿੱਠਾ ਪਾਣੀ ਪਾ ਪਾ ਕੇ ਇਹਦੀਆਂ ਜੜ੍ਹਾਂ ਦੇ ਵਿੱਚ ਮਤਲਬ ਇੰਨੇ ਕੀੜੇ ਪੈਦਾ ਕਰ ਦੂੰਗਾ ਵੀ ਇਹ ਖੜੀ ਸੁੱਕ ਜੂਗੀ। ਮਿੱਠੇ ਦੇ ਨਾਲ ਕੀੜੇ ਪੈਦਾ ਹੋ ਜਾਣੇ ਜੜ 'ਚ, ਉਹਨਾਂ ਨੇ ਜੜ ਖੋਖਲੀ ਕਰ ਦੇਣੀ ਹੈ ਤੇ ਕਿਤੇ ਹਨੇਰੀ ਨੂਰੀ ਚੱਲੂਗੀ ਤੇ ਆਪੇ ਜਿਹੜੀ ਹੈ ਇਹ ਗਿਰ ਜੂਗੀ। ਸੋ ਇਹ ਚਾਣਕਿਆ ਨੀਤੀ ਆ ਵੀ ਕਿਵੇਂ ਮਾਰਨਾ ਕਿਵੇਂ ਹੈ, ਕਿਉਂਕਿ ਜੇ ਉਹ ਆਪ ਕਹਿੰਦਾ ਵੀ ਮੈਂ ਆਪ ਇਹਨੂੰ ਵੱਢਦਾ ਤੇ ਦੋਸ਼ ਮੇਰੇ ਤੇ ਆ ਜਾਊਗਾ, ਤੇ ਦੇਖਣ ਵਾਲੇ ਨੂੰ ਲੱਗੂਗਾ ਕਿ ਇਹ ਤਾਂ ਯਾਰ ਮਿੱਠਾ ਪਾਣੀ ਪਾ ਰਿਹਾ ਹੈ, ਉਸ ਚੀਜ਼ ਦਾ ਭਲਾ ਕਰ ਰਿਹਾ ਹੈ। ਇਸ ਤਰ੍ਹਾਂ ਦੇ ਜਿਹੜੇ ਪ੍ਰਚਾਰਕ ਨੇ, ਉਹ ਦੇਖਣ ਨੂੰ ਲੱਗਦਾ ਕਿ ਸਿੱਖਾਂ ਦਾ ਭਲਾ ਕਰਦੇ ਨੇ, ਕਥਾ ਕਹਾਣੀਆਂ ਕਰਦੇ ਨੇ, ਕਥਾ ਕਰਦੇ ਨੇ, ਗੁਰਬਾਣੀ ਸੁਣਾਉਂਦੇ ਨੇ, ਪਰ ਅਸਲ ਦੇ ਵਿੱਚ ਇਹ ਸਿੱਖੀ ਦੀਆਂ ਜੜ੍ਹਾਂ ਦੇ ਵਿੱਚ ਨਾ ਮਿੱਠਾ ਮਿੱਠਾ ਪਾਣੀ ਪਾਉਂਦੇ ਨੇ, ਜਿਹਦੇ ਨਾਲ ਜਿਹੜੇ ਆ ਜਿਹੜਾ ਸਿੱਖ ਉਹ ਆਪਣੇ ਸਿਧਾਂਤਹੀਣ ਹੋ ਜਾਊਗਾ, ਸਿਧਾਂਤਾਂ ਤੋਂ ਦੂਰ ਚੱਲ ਜਾਊਗਾ। ਤੇ ਇਸ ਤਰ੍ਹਾਂ ਦੇ ਜਿਹੜੇ ਗ੍ਰੰਥ ਨੇ, ਅਖੌਤੀ ਦਸ਼ਮ ਗ੍ਰੰਥ ਵਰਗੇ ਅਸ਼ਲੀਲ ਗ੍ਰੰਥ, ਜਿਹੜੇ ਨਸ਼ੇ, ਜਿਨ੍ਹਾਂ ਦੇ ਵਿੱਚ ਨਸ਼ੇ ਕਰਨ ਦੀ ਜਿਹੜੀ ਆ ਦੱਸਿਆ ਜਾਂਦਾ ਵੀ ਕਿਹੜੇ ਕਿਹੜੇ ਨਸ਼ੇ ਕਰਨੇ ਚਾਹੀਦੇ ਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਣਾ। ਤੇ ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।